ਤਾਂ ਗੁਰਦਾਸਪੁਰ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਪਿੰਡਾਂ ਵਿੱਚ ਪਾਣੀ ਭਰ ਗਿਆ ਹੈ, ਇੱਥੋਂ ਤੱਕ ਕਿ ਲੋਕਾਂ ਦੇ ਘਰ ਨੇ ਜਿਹੜੇ ਉਹ ਵੀ ਤਬਾਹ ਹੋ ਗਏ ਨੇ। ਤਾਂ ਦੀਨਾ ਨਗਰ, ਮਕੌੜਾ ਪੱਤਣ, ਰਾਵੀ ਦਰਿਆ ਦੇ ਨੇੜੇ ਪੈਂਦੇ ਪਿੰਡ ਔਗਰਾ, ਜੱਗੋ ਚੱਕਟਾਂਡਾ, ਜੈਨਪੁਰ ਨੇੜੇ ਚਾਰ ਜਗ੍ਹਾ ਤੋਂ ਤੁਸੀਂ ਬੰਨ ਟੁੱਟਣ ਕਰਕੇ ਪਿੰਡਾਂ ਦੇ ਅੰਦਰ ਪਾਣੀ ਹੈ ਜਿਹੜਾ ਉਹ ਦਾਖਲ ਹੋ ਗਿਆ। ਦੱਸਦੇ ਕਿ ਮੌਕੇ ਦੇ ਉੱਤੇ ਐਸਡੀਐਮ ਦੀਨਾਨਗਰ ਜਸਵਿੰਦਰ ਸਿੰਘ ਪਹੁੰਚੇ ਨੇ ਤੇ ਜਿਨ੍ਹਾਂ ਨੇ ਕਿਹਾ ਕਿ ਪਿੰਡਾਂ ਦੇ ਵਿੱਚ ਫਸੇ ਲੋਕਾਂ ਤੱਕ ਐਨਡੀਆਰਐਫ, ਆਰਮੀ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਹੁਣ ਤੱਕ ਪੱਚੀ ਦੇ ਕਰੀਬ ਲੋਕਾਂ ਨੂੰ ਰੈਸਕਿਊ ਕਰ ਲਿਆ ਗਿਆ ਹੈ, ਯਾਨੀ ਕਿ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ ਤੇ ਲੋਕਾਂ ਨੂੰ ਰਾਹਤ ਸਮੱਗਰੀ ਵੀ ਪਹੁੰਚਾਈ ਜਾ ਰਹੀ ਹੈ। ਰਾਵੀ ਦਰਿਆ ਤੋਂ ਪਾਰ ਵਸੇ ਸੱਤ ਪਿੰਡਾਂ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ, ਉਹਨਾਂ ਤੱਕ ਜਲਦ ਹੀ ਆ ਕਹਿ ਸਕਦੇ ਆ ਕਿ ਐਨਡੀਆਰਐਫ ਦੀਆਂ ਟੀਮਾਂ ਪਹੁੰਚਾਈਆਂ ਜਾਣਗੀਆਂ ਤਾਂ ਕਿ ਉਹਨਾਂ ਨੂੰ ਵੀ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣਾ ਸਮਾਨ ਚੱਕ ਕੇ ਸੁਰੱਖਿਅਤ ਜਗ੍ਹਾ ਦੇ ਉੱਤੇ ਜਾ ਰਹੇ ਨੇ। ਆਰਮੀ ਦੀਆਂ ਟੀਮਾਂ ਦੇ ਵੱਲੋਂ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਤਾਂ ਮੌਸਮ ਠੀਕ ਠੀਕ ਹੋਣ ਤੋਂ ਬਾਅਦ ਹੀ ਆਰਮੀ ਦੇ ਚੌਪਰ ਉਹਨਾਂ ਨੂੰ ਜਲਦ ਸੁਰੱਖਿਅਤ ਬਾਹਰ ਕੱਢ ਲੈਣਗੇ। ਤਾਂ ਇੱਕ ਵਾਰ ਸੁਣੋ ਕਿ ਐਸਡੀਐਮ ਦਾ ਕਹਿਣਾ ਕੀ ਹੈ।
ਸੋ ਬੇਸਿਕਲੀ ਜਿਹੜਾ ਤੁੱਸੀ ਤੱਕ ਪਾਣੀ ਪੂਰਾ ਬ੍ਰਿਮਸ ਤੱਕ ਹੈਗਾ, ਤਾਂ ਜਿਹੜਾ ਮਤਲਬ ਅ, ਤੁੱਸੀ ਹੈਗੀ ਆ, ਉੱਥੋਂ ਪਾਣੀ ਓਵਰਫਲੋ ਕਰ ਰਿਹਾ ਹੈਗਾ। ਜਿਵੇਂ ਜਗਤਪੁਰ ਟਾਂਡਾ ਹੈਗਾ, ਓਗਰਾ ਹੈਗਾ, ਉਧਰੋਂ ਪਾਣੀ ਓਵਰਫਲੋ ਕਰਕੇ ਪਿੰਡਾਂ ਦੇ ਵੱਲ, ਮਤਲਬ ਚਾਹੇ ਆਪਾਂ ਜਿਹੜੀਆਂ ਬ੍ਰੀਚਿਸ ਪਲੱਗ ਇਨ ਕਰਦੇ ਵੀ ਆ ਜਾਂ ਪਿੰਡ ਵਾਲਿਆਂ ਨੇ ਕੀਤੀਆਂ ਜਾਂ ਥਰੂ ਡਰੇਨੇਜ ਡਿਪਾਰਟਮੈਂਟ ਹੋਈਆਂ, ਬਟ ਦੇ ਉਹਦੇ ਤੋਂ ਓਵਰਫਲੋ ਕਰ ਰਿਹਾ ਹੈਗਾ ਪਾਣੀ।
ਕਿੰਨੀ ਜਗ੍ਹਾ ਤੁਸੀਂ ਟੁੱਟੀ ਹੈ ਭਾਜੀ?
ਸੋ ਤੁਸੀਂ ਐਸਾ ਚ ਟੁੱਟੀ, ਓਵਰਫਲੋ ਜ਼ਿਆਦਾ ਕਰ ਰਹੀ ਹੈ ਬੇਸਿਕਲੀ।
ਕਈ ਜਗ੍ਹਾ ਪਾੜ ਪਏ,
ਜੋ ਪਾੜ ਜਿਹੜੇ ਹੈਗੇ ਆ, ਜੋ ਅ, ਜੇ ਕਾਊਂਟ ਕਰੀਏ ਤਾਂ ਰਾਈਟ now Jagatpur ਟਾਂਡੇ ਕੋਲੋਂ ਅ, ਟੁ- ਟੁੱਟੀ ਹੈਗੀ ਹੈ, ਜਿਹੜੀ ਉਹਨਾਂ ਦੇ ਛੱਪੜ ਦੇ ਵਿੱਚ ਡਰੇਨ ਆਊਟ ਕਰ ਰਹੀ ਹੈ।
ਪਾੜ ਵੀ ਪੈ ਗਏ ਕੋਈ?
ਇੱਧਰ ਪੈਂਦਾ ਸਰ, ਉਧਰ ਉਧਰ ਪੈਂਦਾ
ਜੱਗੋ ਚੱਕ ਟਾਂਡਾ।
ਜੱਗੋ, ਸੌਰੀ, ਜੱਗੋ ਚੱਕ ਟਾਂਡਾ, ਠੀਕ ਹੈ, ਜੱਗੋ ਚੱਕ ਟਾਂਡਾ ਕਰ ਰਹੀ ਹੈਗੀ ਹੈ ਤੇ ਇੱਕ ਆਪਣਾ ਜਿਹੜਾ ਉਸ ਤੋਂ ਅੱਗੇ ਵੀ ਹੈਗਾ ਅ, ਕਾਨੇ ਵਾਲੇ ਪਾਸੇ, ਉੱਥੇ ਵੀ ਹੈ। ਅ, ਜਿਹੜਾ ਮੇਨ ਜਿਹੜਾ ਹੁਣ ਕੰਮ ਹੈ, right now evacuation work is going on. ਉੱਥੇ ਜਿਹੜੀ ਸਾਡੀ ਆਰਮੀ ਤੋਂ ਅ, ਜਿਹੜਾ ਹੈਗਾ ਦ ਟੀਮ is here ਤੇ ਇਧਰਲੇ ਪਾਸੇ ਜਿਹੜੀ ਝਪਕਰੇ ਸਟੇਸ਼ਨ ਸਾਡੀ ਐਨਡੀਆਰਐਫ ਟੀਮ ਪਹੁੰਚ ਚੁੱਕੀ ਹੈ। So first task is evacuation. ਇਸ ਤੋਂ ਬਾਅਦ ਅਸੀਂ ਰਿਲੀਫ ਦਾ ਜਿਹੜਾ ਕੰਮ ਹੈਗਾ ਵੀ।
ਕਿੰਨੇ ਕੁ ਬੰਦੇ ਕੱਢੇ ਗਏ ਨੇ? ਕੋਈ ਬੰਦੇ ਫਸੇ ਆ, ਕੱਢੇ ਬਾਹਰ ਗਏ?
ਸੋ ਰਾਈਟ now ਅਪਰੋਕਸੀਮੇਟਲੀ ਜਿਹੜੇ ਅ, ਪੱਚੀ ਕੁ ਬੰਦੇ ਹੈਗੇ ਆ ਜਿਹੜੇ ਮਕੌੜੇ ਤੋਂ ਇਵੈਕੂਏਟ ਕੀਤੇ ਗਏ ਆ। ਉਹ ਬੀਐਸਐਫ ਦੀ ਜਿਹੜੀ ਟੀਮ ਸੀਗੀ, ਉਹ ਅ, ਸਵੇਰ ਦੇ ਜਿਹੜੀ ਉਹਨਾਂ ਦੀ ਬੋਟ ਆਪਰੇਸ਼ਨਲ ਸੀ। Right now army is also operational.
Sir, ਪਾਰਲੇ ਪਿੰਡਾਂ ਦੀ ਕੀ ਸਥਿਤੀ ਹੈ?
ਪਾਰਲੇ ਪਿੰਡਾਂ ਦੇ ਵਿੱਚ ਪਾਣੀ ਆਰਮੀ ਨਾਲ ਅਸੀਂ ਉਧਰ ਵੀ ਇਨ ਟੱਚ ਹੈਗੇ ਆ, ਤਾਂ ਉਹਨੂੰ ਪਤਾ ਲੱਗਿਆ ਕਿ ਸਾਢੇ ਤਿੰਨ ਚਾਰ ਫੁੱਟ ਪਾਣੀ ਹੈਗਾ ਘਰਾਂ ਦੇ ਵਿੱਚ ਤੇ ਉੱਥੇ ਅ, ਤਾਸ਼ ਵਾਲੇ ਪਾਸੇ ਥਰੂ ਏਅਰ ਜਿੱਥੇ ਲੋੜ ਹੈਗੀ ਹੈ ਇਵੈਕੂਏਸ਼ਨ ਦੀ, ਉੱਥੇ ਕੀਤੀ ਜਾ ਰਹੀ ਹੈ, but again we will be using that for emergency purposes. ਤੇ ਜੇ ਕੋਈ ਵੀ ਰਿਲੀਫ ਆਪ ਕਰਨਾ ਹੈਗਾ, ਉਹਦੇ ਲਈ ਅਸੀਂ ਏਅਰ ਆਰਮੀ ਦੇ ਵੱਲੋਂ, because ਜਦੋਂ ਹੀ ਮੀਂਹ ਹਟਿਆ ਤੇ ਉਦੋਂ ਹੀ ਉਹਨਾਂ ਦਾ ਜਿਹੜਾ ਚੌਪਰਸ ਹੈਗੇ ਆ, ਉਹ ਇਨ ਜਿਹੜੇ ਹੈਗੇ ਆ ਫੰਕਸ਼ਨ ਨੇ।
ਠੀਕ
ਰਾਈਟ, thank you.